Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਸਾਧ ਸੰਗਤ, ਉਹ ਬੇਨਤੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਸਵਾਲ ਬਹੁਤ ਨੇ। ਆਖਰ 1582 ਦੇ ਵਿੱਚ 21 ਦਿਨਾਂ ਦਾ ਅਕਤੂਬਰ ਮਹੀਨਾ ਕਿਉਂ ਸੀ? ਕਿਉਂ ਇਹ ਕੈਲੰਡਰ ਦੇ 10 ਦਿਨ ਘਟਾਏ ਗਏ ਨੇ? ਕੀ ਕਾਰਨ ਸੀ? ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਸਾਡੇ ਵਿੱਚੋਂ ਦੂਰ ਹੋ ਗਈਆਂ, ਜਿਨ੍ਹਾਂ ਬਾਰੇ ਅਸੀਂ ਜਾਣ ਨਹੀਂ ਸਕੇ, ਪਰ ਸਾਧ ਸੰਗਤ ਉਹ ਚੀਜ਼ਾਂ ਹੋ ਚੁੱਕੀਆਂ ਨੇ, ਪਿੱਛੇ ਲੰਘ ਚੁੱਕੀਆਂ ਨੇ, ਉਹ ਚੀਜ਼ਾਂ ਹੋਈਆਂ ਨੇ, ਪਰ ਅਸੀਂ ਉਹਨਾਂ ਚੀਜ਼ਾਂ ਨੂੰ ਬਹੁਤਾ ਜਾਣਿਆ ਨਹੀਂ ਤੇ ਜਾਣਨ ਦੀ ਜਿਹੜੀ ਹੈ ਬਹੁਤੀ ਜ਼ਿਆਦਾ ਕੋਸ਼ਿਸ਼ ਵੀ ਜਿਹੜੀ ਹੈ ਅਸੀਂ ਨਹੀਂ ਕੀਤੀ। ਸੋ ਖੈਰ, ਆਪਾਂ ਕੋਸ਼ਿਸ਼ ਕਰਾਂਗੇ ਕਿ ਅਸਲ ਸੱਚ ਕੀ ਸੀ। 1582 ਦੇ ਵਿੱਚ ਜਿਹੜਾ ਅਕਤੂਬਰ ਦਾ ਮਹੀਨਾ ਸੀ ਉਹ 21 ਦਿਨਾਂ ਦਾ ਕਿਉਂ ਰਿਹਾ? ਕੈਲੰਡਰ ਤੋਂ 10 ਦਿਨ ਕਿਉਂ ਘਟਾਏ ਗਏ ਸੀ ਸਿੱਧੇ ਹੀ? ਕੀ ਕਾਰਨ ਰਹੇ ਸੀ? ਉਦੋਂ ਦਾ ਕੈਲੰਡਰ 1582 ਦਾ ਤੁਸੀਂ ਕੈਲੰਡਰ ਜਿਹੜਾ ਕੱਢ ਕੇ ਅੱਜ ਵੀ ਵੇਖ ਸਕਦੇ ਹੋ, ਉਹਦੇ ਵਿੱਚ ਸਿੱਧਾ ਹੀ 10 ਦਿਨਾਂ ਦਾ ਫਰਕ ਸੀਗਾ। 1582 ਦਾ ਜਿਹੜਾ ਕੈਲੰਡਰ ਹੈ, ਅਕਤੂਬਰ ਦੀ ਇਹ ਕਹਾਣੀ ਹੈ। ਜੇਕਰ ਤੁਸੀਂ ਕੱਲ੍ਹ ਸਵੇਰੇ ਉੱਠਦੇ ਹੋ ਅਤੇ ਮਹਿਸੂਸ ਕਰਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਹਫ਼ਤਾ ਗੁਆ ਦਿੱਤਾ ਹੈ, ਤਾਂ ਤੁਸੀਂ ਕੀ ਕਰੋਗੇ? ਇਹ ਗੰਭੀਰ ਹੈਂਗਓਵਰ ਜਾਂ ਕੋਮਾ ਦੇ ਕਾਰਨ ਨਹੀਂ ਹੋਇਆ, ਪਰ ਕਿਉਂਕਿ ਅਧਿਕਾਰੀਆਂ ਨੇ ਫੈਸਲਾ ਕੀਤਾ ਸੀ ਕਿ ਕੈਲੰਡਰ ਬਦਲਣ ਵਾਲਾ ਸੀ। ਇਹ ਅਜੀਬ ਲੱਗ ਸਕਦਾ ਹੈ। ਕੁਝ ਯੂਰਪੀਅਨਾਂ ਨੇ 15 ਅਕਤੂਬਰ 1582 ਦੀ ਸਵੇਰ ਨੂੰ ਇਹ ਮਹਿਸੂਸ ਕੀਤਾ ਸੀ। ਉਹਨਾਂ ਨੇ, ਹੋ ਸਕਦਾ ਹੈ ਕਿ ਤੁਸੀਂ ਇਸ ਗੱਲ ਤੇ ਵਿਸ਼ਵਾਸ ਨਾ ਕਰੋ, ਇਸ ਲਈ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਗੂਗਲ ਤੇ ਜਾਇਓ, 1582 ਦਾ ਕੈਲੰਡਰ ਸਰਚ ਕਰਿਓ, ਦੇਖਿਓ, ਪੜ੍ਹਿਓ, ਵਿਚਾਰਿਓ, ਜਿੰਨਾ ਕੁ ਤੁਹਾਨੂੰ ਸਮਝ ਲੱਗੇ। ਤੁਸੀਂ ਦੇਖੋਗੇ ਕਿ ਉਸ ਸਾਲ ਅਕਤੂਬਰ ਮਹੀਨੇ ਵਿੱਚ ਸਿਰਫ 21 ਦਿਨ ਹੁੰਦੇ ਸੀ, ਜਦੋਂ ਕਿ ਅਸਲ ਵਿੱਚ ਅਕਤੂਬਰ 31 ਦਿਨਾਂ ਦਾ ਮਹੀਨਾ, ਜੋ ਆਪਾਂ ਅੱਜ ਦੇ ਸਮੇਂ 'ਚ ਵੇਖਦੇ ਹਾਂ। ਦਰਅਸਲ 1582 ਦੇ ਵਿੱਚ 5 ਅਕਤੂਬਰ ਤੋਂ 14 ਅਕਤੂਬਰ ਤੱਕ ਦੀਆਂ ਤਰੀਕਾਂ ਨੂੰ ਗਾਇਬ ਕਰ ਦਿੱਤਾ ਗਿਆ ਸੀ। ਇਸ ਲਈ ਅਕਤੂਬਰ ਮਹੀਨੇ ਦੇ ਵਿੱਚ 10 ਦਿਨ ਘਟਾ ਦਿੱਤੇ ਗਏ ਸਨ। ਉਹਦਾ ਕਾਰਨ ਸੀ ਵੀ ਉਹ ਘਟਾਏ ਗਏ ਸੀ, ਉਂਝ ਨਹੀਂ ਘਟੇ, ਘਟਾਏ ਗਏ ਸੀ।
ਪਰ ਹੁਣ ਸਵਾਲ ਇਹ ਉੱਠਦਾ ਹੈ ਕਿ 1582 ਦੇ ਵਿੱਚ ਕੈਲੰਡਰ ਵਿੱਚੋਂ 10 ਦਿਨ ਕਿਉਂ ਘਟਾ ਦਿੱਤੇ ਗਏ ਸਨ? ਇਸ ਦੇ ਨਾਲ ਹੀ ਦਿਨ ਘਟਾਉਣ ਲਈ ਕਿਹੜਾ ਤਰੀਕਾ ਅਪਣਾਇਆ ਗਿਆ ਅਤੇ ਅਕਤੂਬਰ ਮਹੀਨੇ ਤੋਂ ਹੀ ਕੈਲੰਡਰ ਵਿੱਚੋਂ 10 ਦਿਨ ਕਿਉਂ ਘਟਾ ਦਿੱਤੇ ਗਏ? ਕਿਉਂ ਘਟਾਏ ਗਏ ਸੀ? 10 ਦਿਨ ਕਿਉਂ ਘਟਾਏ ਗਏ? 1582 ਤੋਂ ਪਹਿਲਾਂ ਜੂਲੀਅਨ ਕੈਲੰਡਰ ਯੂਰਪੀਅਨ ਦੇਸ਼ਾਂ ਦੇ ਵਿੱਚ ਵਰਤਿਆ ਜਾਂਦਾ ਸੀ, ਜੋ ਕਿ 40 ਈਸਾ ਪੂਰਵ ਦੇ ਆਸ-ਪਾਸ ਰੋਮਨ ਸ਼ਾਸਕ ਜੂਲੀਅਨ ਸੀਜ਼ਰ ਦੁਆਰਾ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਹ ਆਮ ਸੂਰਜੀ ਸਾਲ ਨਾਲੋਂ 11 ਮਿੰਟ ਅਤੇ 14 ਸਕਿੰਟ ਲੰਬਾ ਸੀ, ਜਿਸ ਕਾਰਨ ਜੂਲੀਅਨ ਕੈਲੰਡਰ ਹਰ 314 ਸਾਲਾਂ ਦੇ ਵਿੱਚ ਇੱਕ ਦਿਨ ਵੱਧਦਾ ਸੀ। ਇਸ ਕਾਰਨ ਈਸਾਈਆਂ ਦੇ ਤਿਉਹਾਰ ਈਸਟਰ ਦੀ ਤਰੀਕ ਤੈਅ ਕਰਨ ਵਿੱਚ ਕਾਫੀ ਦਿੱਕਤ ਆ ਰਹੀ ਸੀ। ਦਿਨਾਂ ਦੇ ਫਰਕ ਕਾਰਨ ਸਾਲ 1582 ਤੱਕ 10 ਦਿਨਾਂ ਦਾ ਫਰਕ ਸੀ, ਜਿਸ ਨੂੰ ਅਕਤੂਬਰ ਮਹੀਨੇ ਦੇ ਵਿੱਚ ਘਟਾ ਕੇ ਘਾਟਾ ਦਿੱਤਾ ਗਿਆ ਸੀ। ਕੈਲੰਡਰ 10 ਦਿਨ ਨੂੰ ਘਟਾਉਣ ਲਈ ਬਦਲਿਆ ਗਿਆ, ਕਿਉਂਕਿ ਈਸਟਰ ਅਤੇ ਅਸਲ ਈਸਟਰ ਦੀ ਤਾਰੀਖ ਦੇ ਵਿੱਚ ਦਿਨ ਦਾ ਅੰਤਰ ਵੱਧਦਾ ਗਿਆ। 1562 ਔਰ 63 ਦੇ ਵਿੱਚ ਕੈਥੋਲਿਕ ਚਰਚ ਦੀ ਕੌਂਸਲ ਨੇ ਪੋਪ ਨੂੰ ਨਵਾਂ ਸੋਧਿਆ ਕੈਲੰਡਰ ਜਾਰੀ ਕਰਕੇ ਇਸ ਅੰਤਰ ਨੂੰ ਠੀਕ ਕਰਨ ਲਈ ਆਖਿਆ ਸੀ। ਉਸੇ ਸਮੇਂ ਲਗਭਗ 20 ਸਾਲਾਂ ਬਾਅਦ ਫਰਵਰੀ 1982 ਦੇ ਵਿੱਚ ਪੋਪ ਗ੍ਰੈਗਰੀ ਜਿੱਥੇ ਉਹਨੇ 88 ਨੇ ਇੱਕ ਨਵਾਂ ਕੈਲੰਡਰ ਜਾਰੀ ਕੀਤਾ ਸੀ। ਨਵਾਂ ਕੈਲੰਡਰ ਜਾਰੀ ਹੋਇਆ, ਜਿਸ ਤੋਂ ਜੂਲੀਅਨ ਕੈਲੰਡਰ ਦੇ 10 ਦਿਨ ਵਧੇ ਹੋਏ ਦਿਨ ਘਟਾ ਦਿੱਤੇ ਗਏ। ਇਸ ਕੈਲੰਡਰ ਨੂੰ ਗ੍ਰੈਗੋਰੀਅਨ ਕੈਲੰਡਰ ਕਿਹਾ ਜਾਣ ਲੱਗਿਆ, ਜੋ ਅੱਜ ਵੀ ਵਰਤਿਆ ਜਾਂਦਾ ਹੈ ਸੰਸਾਰ ਭਰ ਦੇ ਵਿੱਚ। ਆਪਾਂ ਜੋ ਵਰਤਦੇ ਹਾਂ, ਉਹੀ ਕੈਲੰਡਰ ਹੈ। ਆਖਰ ਅਕਤੂਬਰ ਤੋਂ ਹੀ 10 ਦਿਨ ਕਿਉਂ ਘਟਾ ਦਿੱਤੇ ਗਏ? ਦਰਅਸਲ ਇਸ ਦਾ ਕਾਰਨ ਈਸਾਈ ਤਿਉਹਾਰ ਸਨ। ਉਹ ਚਰਚ ਦੇ ਕੈਲੰਡਰ ਤੋਂ 10 ਦਿਨ ਘਟਾਉਣਾ ਚਾਹੁੰਦੇ ਸੀ, ਜਿਸ ਵਿੱਚ ਕੋਈ ਈਸਾਈ ਤਿਉਹਾਰ ਨਹੀਂ ਹੁੰਦਾ। ਇਸ ਦੇ ਨਾਲ ਹੀ 4 ਅਕਤੂਬਰ 1582 ਨੂੰ ਈਸੀ ਦੇ ਸੈਂਟ ਫਰਾਂਸਿਸ ਦਾ ਤਿਉਹਾਰ ਸੀ ਅਤੇ ਉਸ ਤੋਂ ਬਾਅਦ ਅਗਲੀ 14 ਅਕਤੂਬਰ ਤੱਕ ਕੋਈ ਤਿਉਹਾਰ ਨਹੀਂ ਸੀ। ਇਸ ਲਈ ਕੈਲੰਡਰ ਵਿੱਚੋਂ 5 ਤੋਂ 14 ਅਕਤੂਬਰ ਤੱਕ ਦੇ ਦਿਨ ਹਟਾ ਦਿੱਤੇ ਗਏ ਅਤੇ 4 ਅਕਤੂਬਰ ਤੋਂ ਬਾਅਦ ਸਿੱਧੇ 15 ਅਕਤੂਬਰ ਆ ਗਿਆ, ਸਿੱਧੇ 15 ਅਕਤੂਬਰ ਆਇਆ। ਇਹਦਾ ਕਾਰਨ ਇਹ ਸੀ ਕਿ ਇਸ ਕਰਕੇ ਜਿਹੜਾ ਇਹ ਕੈਲੰਡਰ ਦੇ ਵਿੱਚੋਂ ਦਿਨ ਘਟਾਏ ਗਏ, ਉਦੋਂ ਦਾ ਜਿਹੜਾ ਸਮਾਂ ਸੀ ਇਹ ਉਸ ਵੇਲੇ ਹੋਇਆ। ਸਾਧ ਸੰਗਤ, ਇਹ ਉਸ ਵੇਲੇ ਹੋਇਆ, ਉਂਝ ਕੋਈ ਕਾਰਨ ਨਹੀਂ ਬਣਿਆ। ਤੇ ਸਾਡੇ ਲੋਕਾਂ ਨੂੰ ਅੱਜ ਜਿਹੜਾ ਇਸ ਦੇ ਕੁਝ ਵਿਸ਼ੇਸ਼ਤਾਈਆਂ ਦੱਸ ਕੇ ਕਹਿ ਲਓ ਜਾਂ ਕੁਝ ਊਂ ਦੱਸ ਕੇ ਕਹਿ ਲਓ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਲੋਕਾਂ ਨੂੰ ਜਿਹੜਾ ਹੈ ਕਿਹਾ ਜਾਂਦਾ ਜੀ ਐਂ ਹੋ ਗਿਆ ਸੀ ਉਦੋਂ, ਐਂ ਹੋ ਗਿਆ, ਇਹ ਗੱਲ ਹੋ ਗਈ ਜੀ, ਇਹ ਗੱਲ ਹੋ ਗਈ। ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਤੇ ਲੋਕਾਂ ਨੂੰ ਜਿਹੜਾ ਹੈ ਡਰਾਇਆ ਜਾਂਦਾ ਕਿ ਅੱਜ ਵੀ ਹੋ ਸਕਦਾ ਜੀ, ਇੰਝ ਹੋ ਜਾਊਗਾ ਜੀ, ਐਂ ਹੋ ਗਿਆ ਸੀ, ਪਹਿਲਾਂ ਵੀ ਹੋਇਆ ਜੀ, ਐਂ ਕਰ ਦਿੱਤਾ ਸੀ। ਸਾਧ ਸੰਗਤ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਉਸ ਵੇਲੇ ਹੋਇਆ ਸੀ 1582 ਦੇ ਵਿੱਚ। ਇਹਦਾ ਕਾਰਨ ਸੀ ਵੀ ਉਸ ਵਕਤ ਈਸਾਈਆਂ ਦਾ ਕੋਈ ਦਿਨ ਜਿਹੜਾ ਸੀ ਉਹ ਇਸ ਦੇ ਵਿੱਚ ਨਹੀਂ ਆਉਂਦਾ, ਉਹਨਾਂ ਨੇ ਕਲੰਡਰ ਦੇ ਵਿੱਚੋਂ ਹੀ ਦਿਨ ਗਾਇਬ ਕਰਤਾ। ਹੁਣ ਨਾ ਹੀ ਤਾਂ ਉਦੋਂ ਕੋਈ ਡਿਜੀਟਲਾਈਜੇਸ਼ਨ ਦੀ ਦੁਨੀਆ ਸੀ, ਨਾ ਹੀ ਕੋਈ ਉਦੋਂ ਸੋਸ਼ਲ ਮੀਡੀਆ ਸੀ, ਨਾ ਹੀ ਕੁਝ ਹੋਰ ਤਰੀਕਾ ਸੀ, ਤੇ ਉਦੋਂ ਇੱਦਾਂ ਆਸਾਨੀ ਨਾਲ ਹੋ ਸਕਦਾ ਸੀ। ਅੱਜ ਕੋਈ ਕਰਕੇ ਵਿਖਾਏ, ਨਹੀਂ ਹੋ ਸਕਦਾ। ਅੱਜ ਜਿਹੜੇ ਸਾਲ ਦੇ ਦਿਨ ਨੇ ਉਹ ਸਾਰੇ ਉਸੇ ਤਰ੍ਹਾਂ ਪੱਕੇ ਨੇ, ਸਾਰਾ ਕੁਝ ਉਵੇਂ ਅੱਜ ਔਨ ਰਿਕਾਰਡ ਹੈ, ਇਹਨੂੰ ਆਪਾਂ ਬਦਲ ਨਹੀਂ ਸਕਦੇ, ਘਟਾ ਨਹੀਂ ਸਕਦੇ, ਵਧਾ ਨਹੀਂ ਸਕਦੇ, ਸਾਰਾ ਕੁਝ ਉਵੇਂ ਰਹੇਗਾ। ਅਕਤੂਬਰ ਜਿਹੜਾ ਮਹੀਨਾ ਹੈ ਸਾਧ ਸੰਗਤ, ਇਹ ਖਾਸ ਕਰਕੇ ਚਰਚਾ ਦਾ ਵਿਸ਼ਾ ਰਿਹਾ। ਅਕਤੂਬਰ ਮਹੀਨਾ ਖਾਸ ਕਰਕੇ ਚਰਚਾ ਦਾ ਵਿਸ਼ਾ ਰਿਹਾ। ਸਾਧ ਸੰਗਤ, ਇਸੇ ਅਕਤੂਬਰ ਮਹੀਨੇ ਦੇ ਵਿੱਚ ਤਿਉਹਾਰ ਆਉਂਦੇ ਨੇ, ਖਾਸ ਕਰ ਦੁਸਹਿਰਾ, ਕਈ ਵਾਰ ਦੀਵਾਲੀ ਇਸ ਦੇ ਵਿੱਚ ਹੀ ਆ ਜਾਂਦੀ ਹੈ। ਔਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਸਾਧ ਸੰਗਤ, 1984 ਦੇ ਵਿੱਚ ਵੀ ਜੋ ਘੱਲੂਘਾਰਾ ਵਾਪਰਿਆ ਉਹ ਵੀ ਅਕਤੂਬਰ ਦੇ ਐਂਡਲੇ ਦਿਨ ਹੀ ਹੋਇਆ। ਤੇ ਔਰ ਹੋਰ ਕਈ ਜਿਹੜੀਆਂ ਅਜਿਹੀਆਂ ਸਥਿਤੀਆਂ ਨੇ ਉਹ ਅਕਤੂਬਰ ਦੇ ਮਹੀਨੇ ਵਿੱਚ ਹੀ ਵਾਪਰੀਆਂ ਨੇ। ਜ਼ਿਆਦਾਤਰ ਜੋ ਐਕਟੀਵਿਟੀਜ਼ ਹੋਈਆਂ ਅਕਤੂਬਰ ਦੇ ਮਹੀਨੇ ਦੇ ਵਿੱਚ ਹੀ ਹੋਈਆਂ। ਇਸ ਕਰਕੇ ਅਕਤੂਬਰ ਦਾ ਮਹੀਨਾ ਕਾਫੀ ਫੇਮਸ ਮੰਨਿਆ ਜਾਂਦਾ ਹੈ ਤੇ ਕਾਫੀ ਚਰਚਾ ਦਾ ਵਿਸ਼ਾ ਵੀ ਰਹਿੰਦਾ ਹੈ। ਔਰ ਇਹ 1582 ਦਾ ਜਿਹੜਾ ਕੈਲੰਡਰ ਹੈ, ਇਹਨੂੰ ਤੁਸੀਂ ਸਰਚ ਕਰ ਸਕਦੇ ਹੋ, ਇਹਨੂੰ ਤੁਸੀਂ ਵੇਖ ਸਕਦੇ ਹੋ ਗੂਗਲ ਦੇ ਉੱਤੇ, ਇਹਦੇ 'ਤੇ ਜਾ ਕੇ ਸਰਚ ਕਰ ਸਕਦੇ ਹੋ, ਤੁਹਾਨੂੰ ਪਤਾ ਜ਼ਰੂਰ ਲੱਗੇਗਾ ਕਿ ਆਖਰ ਕੀ ਕਾਰਨ ਰਹੇ ਸੀ ਅਸਲ ਦੇ ਵਿੱਚ। ਤੁਸੀਂ ਇਹਨੂੰ ਪੜ੍ਹ ਸਕਦੇ ਹੋ ਨਿਰੰਤਰ, ਤੁਸੀਂ ਕਿਸੇ ਨੂੰ ਵਿਖਾਉਣਾ ਚਾਹੁੰਦੇ ਹੋ ਤਾਂ ਵਿਖਾ ਸਕਦੇ ਹੋ, ਕੈਲੰਡਰ ਤੁਹਾਨੂੰ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।